ਕੁਣ ਜੋਤ ਬਣ ਗਈ ਨਾਲ ਇੱਥੇ ਉਹ ਨਾ ਚਰ ਪਿਛੋਂ ਆਈ ਸਾਡੇ ਘਰ ਨੇ ਤੇ ਇਹ ਆ ਵੀ ਜਿਹੜੀਆਂ ਪਿਛਲੀਆਂ ਨੇ ਕੀਤੀਆਂ ਇਹ ਨਾ ਮੇਰ ਨਾਲ ਵੀ ਤਾਂ ਈ ਨਾਰਾਜ਼ ਹੀ ਕੇ ਕਹਿੰਦੀ ਭੂਆ ਜੱਗੇ ਪੁੜਕਦੀ ਰਹਿੰਦੀ ਆ ਵਿਆਹ ਚ ਨਾਲ ਕਰਨਾ ਹੀ ਤੇ ਬਾਕੀ ਇਹ ਆ ਵੀ ਉਹਨਾਂ ਦੀ ਕਮੀ ਤੇ ਹਮੇਸ਼ਾ ਰਹਣੀ ਰਹਣੀ ਵਾਹਿਗੁਰੂ ਸਭ ਕੁਝ ਦਿੱਤਾ ਵਾਹਿਗੁਰੂ ਸੋ ਸਾਰੇ ਵਿੱਚ ਵਾਹਿਗੁਰੂ ਚੱਲ ਹੁਣ ਨਾ ਲੱਖ ਲੱਖ ਸ਼ੁਕਰ ਹੈ ਹਮਾਰਾ ਇਦਾਂ ਵਾਹਿਗੁਰੂ ਦਾ ਜਿਹਨੇ ਸਭ ਕੁਝ ਸਾਨੂੰ ਦਿੱਤਾ ਕਹੀ ਗਏ ਨੀ ਵਾਹਿਗੁਰੂ ਚੱਲ ਨਾ ਹੁਣ ਲੱਖ ਸ਼ੁਕਰ ਹੈ ਵਾਹਿਗੁਰੂ ਦਾ ਜਿਹਨੇ ਸਭ ਕੁਝ ਦਿੱਤਾ ਹੈ ਇੰਟਰੋ ਕਰਨਾ ਚਾਹੁੰਦੀ ਕਿ ਤੁਹਾਨੂੰ ਪਰ ਲੈਟ ਚੱਲ ਚਲ ਸ਼ੁਕਰ 10 ਮਿੰਟ 10 ਮਿੰਟ ਦਾ ਟਾਈਮ ਹੋ ਗਿਆ ਵਾਹਿਗੁਰੂ ਚਲੋ ਭੂਆ ਜੀ ਸ਼ੁਕਰ ਹੈ ਵਾਹਿਗੁਰੂ ਦਾ ਜਿਨ੍ਹਾਂ ਨੇ ਘਾ ਦੇਵੇ ਸਭ ਕੋਈ ਠੀਕ ਠਾਕ ਕਰ ਦਿੱਤਾ ਚਾਹਵਣਾ ਆਉਣਗੇ ਸਾਡੇ ਘਰ ਵੀ ਤੁਹਾਨੂੰ ਵੀ ਨਾ ਬੜਾ ਹੀ ਹੁਣਾ ਚਾਹ ਬੜਾ ਚਾਹ ਹੁਣਾ ਮਿਆਰੀ ਕੋਈ ਹੁੰਦਿਆ ਪਰੋਣੇ ਲੱਗਦਾ ਆ ਹੀ ਗਏ ਆ ਯਾਰ ਯਾਰ ਮੇਰਾ ਪਸੰਦ ਕਿਹੜਾ ਕੋਣ ਹੈ ਤੇ ਮੈਂ ਕੋਈ ਯਾਰ ਮੈਂ ਕਰਾ ਮਾਰਦਾ ਉਹ ਨਹੀਂ ਯਾਰ ਪਰ ਮੈਨੂੰ ਲੱਗਦਾ ਆਈ ਗਈ ਆ ਆਜੋ ਆਜੋ ਜੀ ਸਦਕੇ ਆਇਆ ਸਸੀ ਘਾ ਰਿਲ ਕਿਆ ਸਸੀ ਬੜੀ ਬੜੀ عمر ਹੈ ਸਸੀ ਘਰ ਪੈਂਦੀ ਸਸੀ ਨਹੀਂ ਐਸੇ ਹੋਇਆ ਰ ਮੈਂ ਬੜਾ ਕੰਟਰੋਲ ਕਰ ਰਹੇ ਹਾਂ ਬਈ ਵੇਲਾ ਸੀਣਾ ਖਰਾਬ ਕਰੋ ਇੱਥੇ ਕਰ ਲੋ ਹੁਣ ਇੱਥੇ ਸੀਣਾ ਖਰਾਬ ਕਰੋ ਵੇਲਾ ਛੇਤੀ ਲੱਗਦਾ ਪਰੋਣੇ ਆ ਹੀ ਗਏ ਆ ਆ ਜੀ ਵਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੜੀ ਵੜੀ ਮਰ ਰਹੀ ਪਤ ਸਤਿ ਸ਼੍ਰੀ ਅਕਾਲ ਪੈਨ ਜੀ ਸਤਿ ਸ਼੍ਰੀ ਅਕਾਲ ਹੋਠੀ ਠਰਮ ਠੀਕ ਠਾਕ ਤੁਸੀਂ ਸੁਣਾ 21 ਉਹ ਸਰਾਉ ਬੜੀ ਤੂੰ ਤੋਹ ਆ ਸਭ ਵਧੀਆ ਠੀਕ ਠਾਕ ਹਾਂ ਤੂੰ ਸੁਣਾ ਦੇ ਵਧੀਆ ਵਧੀਆ ਉਹ ਬੜੀ ਤੂੰ ਇਸ ਨਾ ਠੀਕ ਠਾਕ ਤੂੰ ਦਰ ਇੱਕ ਮਿੰਟ ਸੁਣਾ ਮੈਨੂੰ ਹੋਰ ਪਾਜੀ ਠੀਕ ਠਾਕ ਸਭ ਹਾਂ ਸਭ ਠੀਕ ਠਾਕ ਜੇ ਤੂੰ ਸੁਣਾਉ ਵਧੀਆ ਵਧੀਆ ਪਾਜੀ ਆਪਣਾ ਖਿੱਜ ਗਈ ਕਣਕਣਕ ਹਾਂਜੀ ਬੀਜੀ ਅੱਛਾ ਚੱਲ ਵਧੀਆ ਬੈਠੇ ਵਧੀਆ ਸਗੋ ਇੱਕੋ ਜਗ੍ਹਾ ਕੰਮ ਕਰ ਰਹੇ ਸਾਂ ਬਿਲਕੁਲ ਇਹ ਗੱਲ ਹੈਗੀ ਹੈ ਹਾਂਜੀ ਤੇ ਤੁਹਾਨੂੰ ਵੀ ਦਰਦ ਦਸੜੀ ਘਵਾ ਲੈਣਾ ਹੋਰ ਅਮਰ ਕਿੱਦਾਂ ਠੀਕ ਠਾਕ ਸਾਬ ਹਾਂਜੀ ਪੈਨ ਜੀ ਠੀਕ ਠਾਕ ਤੂੰ ਸੁਣਾਉ ਹਾਂ ਵਧੀਆ ਅੱਛਾ ਪਟਾਖਾ ਦਾ ਹੋ ਜੀ ਮਿਲ ਜਾਗੀ ਅਗਲੀ ਜੁਤੀ ਵਿਆਹ ਦਾ ਨਹੀਂ ਨਹੀਂ ਹਾਂਜੀ ਤੁਸੀਂ ਐਂ ਕੀ ਕਰੋ ਜਿਹੜਾ ਕੰਮ ਕਰਨਾ ਚਲੋ ਕੋਈ ਗੱਲ ਨਹੀਂ ਕਰਦੇ ਸਾਡੇ ਦੇ ਵੱਜਣ ਦੇ ਛਤਰ ਇਹਦੇ ਵੱਜਣਗਾ ਪਾਪੀ ਦਾ ਸਬਾਹ ਤੇ ਚੰਗਾ ਹੀ ਤਾਈ ਜੀ ਦਾ ਸਬਾਈ ਥੋੜਾ ਕਾਲਾ ਹੈ ਚਲਿਆ ਵੀ ਆਪਣੇ ਘਰੋਂ ਚੰਗੀਆਂ ਵਾਂ ਦੋਵੇਂ ਜਾਣੀਆਂ ਇੱਤਾਂ ਹੀ ਹਾਸਨੀਆਂ ਵਾਸੀਆਂ ਰਹਿਣ ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ ਮੈਂ ਖਲਸਾ ਵਾਲੇ ਪੁੱਤੇ 1 ਜੋਤ ਬਣ ਗਈ ਨਾਲ ਇਥੇ ਹੁਣ ਆ ਤੈਨਾਂ ਚਿਰ ਪਛੋੜ ਗਈ ਸਾਡੇ ਘਰ ਦੇ ਤੇ ਇਹ ਆ ਵੀ ਜਿਹੜੀਆਂ ਪਿਛਲੀਆਂ ਨੇ ਕੀਤੀਆਂ ਇਹ ਨਾ ਛੇੜੀਆਂ ਮੇਰ ਨਾਲ ਵੀ ਤਾਂ ਜ਼ਿਆਦਾ ਨਾਰਾਜ਼ ਹੀ ਕੇ ਕਹਿੰਦੀ ਭੂਆ ਜੱਗੇ ਪੁੜਕਦੀ ਰਹਿੰਦੀ ਆ ਵਿਆਹ ਚ ਆ ਨਾਲ ਕਰਨਾ ਹੀ ਤੇ ਬਾਕੀ ਇਹ ਆ ਵੀ ਉਹਨਾਂ ਦੀ ਕਮੀ ਤੇ ਹਮੇਸ਼ਾ ਰਹਿਣੀ ਰਹਿਣੀ ਨਹੀਂ ਪਤਾ ਪਾਈ ਹੁਣ ਸਭ ਕੁਝ ਦਿੱਤਾ ਵਾਹਿਗੁਰੂ ਬੰ ਚੱਲ ਹੁਣ ਨਾ ਲੱਖ ਲੱਖ ਸ਼ੁਕਰ ਆ ਹਮਾਰਾ ਇੰਦਾ ਵਾਹਿਗੁਰੂ ਦਾ ਜਿਹਨੇ ਸਭ ਕੁਝ ਸਾਡੇ ਦਿੱਤਾ ਕੋਈ ਗੱਲ ਨਹੀਂ ਚੱਲਣਾ ਹੁਣ ਲੱਖ ਸ਼ੁਕਰ ਹੈ ਵਾਹਿਗੁਰੂ ਦਾ ਜਿਨ੍ਹਾਂ ਸਭ ਕੁਝ ਦਿੱਤਾ ਹੈ। ਮੈਂ ਨਾ ਇੰਸਟਰੂ ਕਰਣਾ ਚਾਹੁੰਦੀ ਕਿ ਫਿਰ ਪਰ ਲੈਟਸ ਚੱਲ ਚਲ ਸ਼ੁਕਰ 10 ਮਿੰਟ 10 ਸਿਕਾਰ ਨਾ ਘੇਰਵਾ ਵਨ ਚਲੋ ਪੂਆ ਜੀ ਸ਼ੁਕਰ ਹੈ ਵਾਹਿਗੁਰੂ ਦਾ ਜਿਨ੍ਹਾਂ ਨੇ ਕਹਿ ਦਿੱਵੇ ਸਭ ਕੋਈ ਠੀਕ ਠਾਕ ਕਰ ਦਿੱਤਾ। ਫਿਰ ਚਾਹਵਾਂ ਨਾ ਆਉਣਗੇ ਸਾਡੇ ਘਰ ਵੀ ਤੁਹਾਨੂੰ ਵੀ ਨਾ ਬੜਾ ਹੀ ਹੋਣਾ ਚਾਹ ਬੜਾ ਚਾਹ ਹੋਣਾ ਮੇਰੇ ਕੋਈ ਹੋੜਿਆ ਪਰੋਣੇ ਲੰਦਾ ਆ ਹੀ ਗਏ ਆ तो कडक तो ਤੋਂ ਮੈਨੂੰ ਲੱਗਦਾ ਆਈ ਗਏ ਆ ਆਜੋ ਆਜੋ ਜੀ ਸਦਕੇ ਆਇਆ ਸਸੀ ਘਾ ਰੀਲ ਗਿਆ ਸਸੀ ਬੜੀ ਬੜੀ ਮਰੇ ਸਸੀ ਘਾ ਪੈਂਦੀ ਨਹੀਂ ਨਹੀਂ ਐਸੇ ਨਾ ਰੋ ਰੋ ਇਹ ਬੜਾ ਕੰਟਰੋਲ ਕਰਕੇ ਆਇਆ ਹੋਈ ਵੇਲਾ ਸੀਨ ਨਾ ਖਰਾਬ ਕਰੋ ਇੱਥੇ ਕਰ ਰੋ ਹੁਣ ਇੱਥੇ ਸੀਨ ਨਾ ਖਰਾਬ ਕਰੋ ਵੇਲਾ ਛੇਤੀ ਲੱਗਦਾ ਪਰੋਣੇ ਆਈ ਗਏ ਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵਧੀਆ ਵਧੀਆ ਮਰ ਰਹੀ ਪਤ ਸਤਿ ਸ਼੍ਰੀ ਅਕਾਲ ਪੈਨ ਜੀ ਸਤਿ ਸ਼੍ਰੀ ਅਕਾਲ ਹੋਠੀ ਠਰਮ ਠੀਕ ਠਾਕ ਤੁਸੀਂ ਸੁਣਾਓ 2 1 ਉਹ ਸਰਾਉ ਬੜੀ ਠੀਕ ਠਾਕ ਹੈ ਸਭ ਵਧੀਆ ਠੀਕ ਠਾਕ ਹੈ ਹਾਂ ਤੂੰ ਸੁਣਾ ਦਿੰਦੀ ਵਧੀਆ ਵਧੀਆ ਬੜੀ ਤੁਸੀਂ ਸੁਣਾਓ ਤੁਸੀਂ ਤਾਂ 2 1 ਇੱਕ ਮਿੰਟ ਸੁਣਾਣਾ ਪੈਣੀ ਹੋਰ ਪਾਜੀ ਠੀਕ ਠਾਕ ਹੈ ਸਭ ਹਾਂ ਸਭ ਠੀਕ ਠਾਕ ਜੇ ਤੁਸੀਂ ਸੁਣਾਓ ਵਧੀਆ ਵਧੀਆ ਪਾਜੀ ਆਪਣਾ ਜੀ ਜੀ ਕਣਕਣਕ ਹਾਂਜੀ ਬੀਜੀ ਅੱਛਾ ਚੱਲ ਵਧੀਆ ਬੈਠੇ ਵਧੀਆ ਸਗੋਂ ਇੱਕੋ ਜਗ੍ਹਾ ਕੰਮ ਕਰ ਲਿਆ ਸਭ ਇਹ ਗੱਲ ਹੈਗੀ ਹੈ ਹਾਂਜੀ ਤਾਨੂੰ ਵੀ ਦਰਿਹ ਦਾ ਸੜਕ ਵਾਲਾ ਹਾਂ ਹੋਰ ਅਮਰ ਕਿਦਾਂ ਠੀਕ ਠਾਕ ਸਾਬ ਹਾਂਜੀ ਭੈਣ ਜੀ ਠੀਕ ਠਾਕ ਤੁਸੀਂ ਸੁਣਾਓ ਹਾਂ ਵਧੀਆ ਅਚਾ ਪਟਾਖਾ ਰੋਹ ਜੀ ਮੈਨੂੰ ਲੱਗਦੀ ਅਗੀ ਜੁਤੀ ਵਿਆਹ ਕਰਾਉਂਦਾ ਨਹੀਂ ਨਹੀਂ ਹਾਂਜੀ ਤੁਸੀਂ ਐਨ ਕੀ ਕਰੋ ਜਿਹੜਾ ਕੰਮ ਕਰਨਾ ਚਲੋ ਕੋਈ ਗੱਲ ਨਹੀਂ ਕਰਦੇ ਤੁਹਾਡੇ ਦੇ ਵਜਣ ਦੇ ਛੇਤਰ ਇਹਦੇ ਵਜਣਗਾ ਪਾਪੀ ਦਾ ਸਵੇਰ ਤੇ ਚੰਗਾ ਹੀ ਤਾਈ ਜੀ ਦਾ ਸਵੇਰ ਥੋੜਾ ਕਾਲਾ ਹੈ ਚੱਲੇ ਆਂ ਵੀ ਆਪਣੇ ਘਰੋਂ ਚੰਗੀਆਂ ਵਾਂ ਦੋਵੇਂ ਜਾਣੀਆਂ ਇੱਤਾਂ ਹੀ ਹਸਨੀਆਂ ਵਾਸੀਆਂ ਰਹਿਣ ਇਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ ਮੈਂ ਖਲਸਾ ਵਾਲੇ ਪੁੱਤ 1 ਜੋਤ ਬਣ ਗਈ ਨਾਲ ਇੱਥੇ ਹੁਣ ਆਈ ਨਾ ਚੇਰੇ ਪਿਛੋਂ ਆਈ ਸਾਡੇ ਘਰ ਮੇਰੇ ਤੇ ਇਹ ਆ ਵੀ ਜਿਹੜੀਆਂ ਪਿਛਲੀਆਂ ਨੇ ਸ਼ਿਪ ਕੀਤੀਆਂ ਨੇ ਨਾ ਛੇੜੀਆਂ ਮੇਰ ਨਾਲ ਵੀ ਤਾਂ ਹੀ ਆ ਨਰਾਜ਼ ਹੀ ਕੇ ਕਹਿੰਦੀ ਭੂਆ ਜੱਗੇ ਪੜਕਦੀ ਰਹਿੰਦੀ ਆ ਵਿਆਹ ਚ ਨਾਲ ਕਰਨਾ ਹੀ ਤੇ ਬਾਕੀ ਇਹ ਆ ਵੀ ਉਹਨਾਂ ਦੀ ਕਮੀ ਤੇ ਹਮੇਸ਼ਾ ਰਹਿਣੀ ਰਹਿਣੀ ਨਹੀਂ ਪਤਾ ਪੰਜ ਹੁਣ ਸਭ ਕੁਝ ਦਿੱਤਾ ਵਾਹਿਗੁਰੂ ਅਬਸੋੜੇ ਵਿੱਚ ਵਾਹ ਚੱਲ ਹੁਣ ਨਾ ਲੱਖ ਲੱਖ ਸ਼ੁਕਰਾਂ ਹਮਾਰਾ ਇੰਦਾ ਵਾਹਿਗੁਰੂ ਦਾ ਜਿਹਨੇ ਸਭ ਕੁਝ ਸਾਡੇ ਦਿੱਤਾ ਕਹੀ ਗਣੀ ਚੱਲਣਾ ਹੁਣ ਲੱਖ ਸ਼ੁਕਰ ਹੈ ਵਾਹਿਗੁਰੂ ਦਾ ਜਿਨ੍ਹਾਂ ਸਭ ਕੁਝ ਦਿੱਤਾ ਹੈ। ਮੈਂ ਬੜਾ ਇੰਸਰੋਰ ਕਰਨਾ ਕੋਈ ਮਤ ਕਿ ਤੁਰਾ। ਥੋੜਾ ਰੈਲੈਕਸ। ਤਾਂ ਚੱਲ ਸ਼ੁਕਰ ਹੈ। 10 ਮਿੰਟ। 10 ਫਰਾਮਾ ਖੇਪਰਵਾ। 1 ਚਲੋ 부ਆ ਜੀ ਸ਼ੁਕਰ ਹੈ ਵਾਹਿਗੁਰੂ ਦਾ ਜਿਨ੍ਹਾਂ ਨੇ ਕਹਦੇਵੇ ਸਭ ਕੁਝ ਠੀਕ ਠਾਕ ਕਰ ਦਿੱਤਾ। ਤੇ ਚਾਹਵਾਂ ਨਾ ਆਉਣਗੇ ਸਾਡੇ ਘਰ ਵੀ ਤੁਹਾਨੂੰ ਵੀ ਨਾ ਬੜਾ ਹੀ ਮਾਚਾ ਬੜਾ ਚਾਹ ਹਣਾ ਮੇਰੇ ਕੋਈ ਹੋੜਿਆ। ਪਰੋਣੇ ਲੰਦਾ ਆ ਹੀ ਗਏ ਆ।

ਨੇ ਲੱਗਦਾ ਆਈ ਗਈ ਹੈ